ਕੇਂਦਰੀ ਜੇਲ੍ਹ Gurdaspur ਅੰਦਰ ਸਵੇਰ ਤੋਂ ਹੀ ਜੋ ਹੈ ਕੈਦੀਆਂ ਦੇ ਦੋ ਗੁੱਟਾਂ ਵੱਲੋਂ ਜੋ ਹੈ ਉਹ ਅਖਾੜਾ ਬਣਿਆ ਹੋਇਆ ਸੀ ਝਗੜੇ ਦਾ, ਔਰ ਜਿਸ ਦੇ ਚੱਲਦੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਕੈਦੀ ਹੈ ਉਹਨਾਂ ਨੂੰ ਜੋ ਹੈ ਉਹ ਇਲਾਜ ਵਾਸਤੇ ਜਿਹੜੇ ਆ ਐਂਬੂਲੈਂਸ ਜਿਹੜੀਆਂ ਉਹ ਇੱਥੋਂ ਲੈ ਕੇ ਨਿਕਲ ਰਹੀਆਂ। ਔਰ ਮੈਂ ਦੱਸਣਾ ਚਾਹਾਂਗਾ ਕਿ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ ਦੋ ਗੁੱਟਾਂ ਦੇ ਵਿੱਚ ਜੋ ਹੈ ਆਪਸੀ ਤਕਰਾਰ ਹੋ ਗਈ ਸੀ ਇਹਨਾਂ ਦੀ ਕੈਦੀਆਂ ਦੀ, ਔਰ ਜਿਸ ਤੋਂ ਬਾਅਦ ਅੰਦਰ ਜਿਹੜੀ ਆ ਬੈਰਿਕਸ ਦੀ ਕੰਸਟਰਕਸ਼ਨ ਚੱਲ ਰਹੀ ਸੀ ਉਸ ਦੇ ਮਲਬੇ ਨੂੰ ਲੈ ਕੇ ਜਿਹੜੀਆਂ ਇੱਕ ਦੂਜੇ ਨੂੰ ਉੱਪਰ ਜੋ ਹੈ ਉਹ ਇੱਟਾਂ ਰੋੜਿਆਂ ਦੇ ਨਾਲ ਜਿਹੜਾ ਹੈ ਉਹ ਹਮਲਾ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਜੋ ਹੈ ਉਹ ਕਈ ਜਿਹੜੇ ਨੇ ਉਹ ਹਵਾਲਾਤੀ ਔਰ ਕੈਦੀ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਔਰ ਜਿਨ੍ਹਾਂ ਨੂੰ ਜਿਹੜਾ ਹੈ ਇਲਾਜ ਵਾਸਤੇ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਲਿਜਾਇਆ ਜਾ ਰਿਹਾ। ਔਰ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਸਾਰੀ ਤਕਰਾਰ ਦੇ ਦੌਰਾਨ ਜਿਹੜੇ ਇੱਕ ਦੂਜੇ ਦੇ ਉੱਤੇ ਕੈਦੀਆਂ ਵੱਲੋਂ ਹਮਲਾ ਕੀਤਾ ਗਿਆ ਸੀ, ਉਸ ਦੇ ਅੰਦਰ ਜੋ ਹੈ ਚਾਰ ਤੋਂ ਪੰਜ ਦੇ ਕਰੀਬ ਜਿਹੜੇ ਨੇ ਪੁਲਿਸ ਅਫੀਸ਼ੀਅਲਸ ਜਿਹੜੇ ਨੇ ਉਹ ਵੀ ਜਿਹੜੇ ਨੇ ਇੰਜਰਡ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਐਸਐਚਓ ਧਾਰੀਵਾਲ ਨੇ ਜਿਨ੍ਹਾਂ ਦੇ ਸਿਰ ਦੇ ਵਿੱਚ ਸੱਟ ਲੱਗੀ ਸੀ ਔਰ ਉਹਨਾਂ ਦਾ ਸਿਰ ਪਾਟ ਗਿਆ ਸੀ। ਔਰ ਇਸ ਦੇ ਨਾਲ ਹੀ ਜਿਹੜੀ ਹੈ ਇੱਕ ਏਐਸਆਈ ਫੋਟੋਗ੍ਰਾਫਰ ਨੇ ਜਿਹੜੇ ਜਿਨ੍ਹਾਂ ਦੀ ਅੱਖ ਦੇ ਉੱਤੇ ਜੋ ਹੈ ਇੰਜਰੀ ਆਈ ਹੈ, ਔਰ ਇਸ ਦੇ ਨਾਲ ਜਿਹੜੇ ਦੋ ਹੋਰ ਮੁਲਾਜ਼ਮ ਸੀ ਉਹਨਾਂ ਦੇ ਹੱਥਾਂ ਦੇ ਉੱਤੇ ਜਿਹੜੀਆਂ ਇੰਜਰੀਜ਼ ਆਈਆਂ ਸਨ। ਤੁਸੀਂ ਹੁਣ ਵੀ ਦੇਖ ਸਕਦੇ ਹੋ ਕਿ ਅਸੀਂ ਇਸ ਵਕਤ ਕੇਂਦਰੀ ਜੇਲ੍ਹ Gurdaspur ਦੇ ਬਾਹਰ ਹਾਂ, ਜਿੱਥੇ ਕਿ ਇਹ ਸਾਰਾ ਅੱਜ ਹੰਗਾਮਾ ਚੱਲ ਰਿਹਾ ਹੈ ਸਵੇਰ ਦੇ ਉੱਤੋਂ। ਔਰ ਉਸ ਤੋਂ ਬਾਅਦ ਜਿਹੜੇ ਨੇ ਹਾਈ ਅਫੀਸ਼ੀਅਲਸ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਆਈਜੀ ਲੈਵਲ ਦੇ, ਡੀਆਈਜੀ ਲੈਵਲ ਦੇ, ਐਸਐਸਪੀ, ਡਿਪਟੀ ਕਮਿਸ਼ਨਰ, ਸਾਰੇ ਹੀ ਜਿਹੜੇ ਅਫੀਸ਼ੀਅਲਸ ਨੇ ਉਹ ਇਸ ਵਕਤ ਜੇਲ੍ਹ ਦੇ ਅੰਦਰ ਜਿਹੜੇ ਨੇ ਉਹ ਜਾ ਚੁੱਕੇ ਨੇ। ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਪੁਲਿਸ ਕਾਂਸਟੇਬਲ ਤੁਸੀਂ ਦੇਖ ਸਕਦੇ ਹੋ, ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਕਰ ਦਿੱਤੇ ਗਏ ਨੇ ਫਿਲਹਾਲ ਜੇਲ੍ਹ ਦੇ ਅੰਦਰ ਵੀ ਔਰ ਜੇਲ੍ਹ ਦੇ ਬਾਹਰ ਵੀ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਨਫਰੀ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ, ਕਿਉਂਕਿ ਹਾਲਾਤ ਜਿਹੜੇ ਨੇ ਕਾਫੀ ਜ਼ਿਆਦਾ ਜਿਹੜੇ ਤਣਾਅਪੂਰਕ ਬਣ ਗਏ ਸੀ। ਅੰਦਰ ਕਾਫੀ ਜ਼ਿਆਦਾ ਜਿਹੜੇ ਆ ਉਹ ਇੱਟੇ ਰੋੜਾਂ ਦਾ ਜਿਹੜਾ ਹੈ ਇਸਤੇਮਾਲ ਕੀਤਾ ਗਿਆ। ਔਰ ਸਾਫ਼ ਜਦੋਂ ਉੱਤੇ ਤੁਸੀਂ ਦੇਖ ਸਕਦੇ ਹੋ ਦ੍ਰਿਸ਼ਾਂ ਦੇ ਵਿੱਚ ਕਿ ਧੂੰਆਂ ਨਿਕਲਦਾ ਹੋਇਆ ਵੀ ਜਿਹੜਾ ਹੈ ਉਹ ਜੇਲ੍ਹ ਦੇ ਅੰਦਰ ਦਿਖਾਈ ਦਿੱਤਾ ਗਿਆ। ਔਰ ਇਹ ਕਹਿਣਾ ਕਿਹਾ ਜਾ ਰਿਹਾ ਹੈ ਕਿ ਇਹ ਜਿਹੜਾ ਧੂੰਆਂ ਹੈ ਇਹ ਜਿਹੜੇ ਟੀਅਰ ਗੈਸ ਜਿਹੜੀ ਹੈ ਉਹ ਛੱਡੀ ਗਈ ਸੀ, ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਛੱਡੇ ਗਏ ਸੀ, ਤਾਂ ਜੋ ਕਿ ਇਹ ਕੈਦੀ ਜਿਹੜਿਆਂ ਨੂੰ ਜਿਹੜਾ ਤਿੱਤਰ ਬਿੱਤਰ ਕੀਤਾ ਜਾ ਸਕੇ, ਜੋ ਕਿ ਆਪਸ ਦੇ ਵਿੱਚ ਉਲਝੇ ਹੋਏ ਸਨ ਔਰ ਇੱਕ ਦੂਜੇ ਦੇ ਉੱਤੇ ਇੱਟਾਂ ਪੱਥਰ ਦੇ ਨਾਲ ਜਿਹੜਾ ਹੈ ਉਹ ਹਮਲਾ ਕਰ ਰਹੇ ਸਨ। ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਪੁਲਿਸ ਮੁਲਾਜ਼ਮ ਹੁਣ ਇੱਥੇ ਤੈਨਾਤ ਕਰ ਦਿੱਤੇ ਗਏ ਨੇ। ਮੈਂ ਦੱਸਣਾ ਚਾਹਾਂਗਾ ਕਿ ਚਾਰ ਡਿਸਟ੍ਰਿਕਟਸ ਦੀ ਪੁਲਿਸ ਫੋਰਸਿਸ ਜਿਹੜੀ ਨੇ, ਐਸਐਚਓ ਨੇ ਜਿਹੜੇ, ਉਹਨਾਂ ਦੇ ਜੀਓਸ ਜਿਹੜੇ ਨੇ, ਉਹ ਸਾਰਿਆਂ ਨੂੰ ਜਿਹੜਾ ਹੈ ਇੱਥੇ ਬੁਲਾ ਕੇ ਜਿਹੜਾ ਇਸ ਵਕਤ ਜੇਲ੍ਹ ਦੇ ਅੰਦਰ ਤੈਨਾਤ ਕਰਕੇ ਇਹਨਾਂ ਕੈਦੀਆਂ ਨੂੰ ਸ਼ਾਂਤ ਕਰਕੇ ਆਪੋ ਆਪਣੀ ਬੈਰਿਕ ਦੇ ਵਿੱਚ ਬੰਦ ਕਰਨ ਦੀ ਜਿਹੜੀ ਆ ਕਵਾਇਦ ਜਾਰੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਗੇਟ ਦੇ ਅੰਦਰ ਜਿਹੜੀ ਹੈ ਫਿਲਹਾਲ ਕਿਸੇ ਦੀ ਐਂਟਰੀ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ, ਮੀਡੀਆ ਨੂੰ ਅਲਾਉ ਨਹੀਂ ਕੀਤਾ ਜਾ ਰਿਹਾ। ਪਰ ਜਿਹੜੀਆਂ ਸੂਤਰਾਂ ਦੇ ਉੱਤੇ ਹਵਾਲੇ ਤੋਂ ਜਿਹੜੀ ਹੈ ਖਬਰ ਨਿਕਲ ਕੇ ਸਾਹਮਣੇ ਇਹੋ ਹੀ ਆ ਰਹੀ ਹੈ ਕਿ ਇਹ ਜਿਹੜੀ ਆਪਸ ਦੇ ਵਿੱਚ ਤਕਰਾਰ ਹੋਈ ਹੈ, ਦੋ ਗੁੱਟਾਂ ਦੇ ਵਿੱਚ ਤਕਰਾਰ ਹੋਈ ਹੈ, ਜਿਸ ਤੋਂ ਬਾਅਦ ਹਾਲਾਤ ਇੰਨੇ ਜ਼ਿਆਦਾ ਤਣਾਅਪੂਰਕ ਬਣ ਗਏ ਕਿ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਇਹ ਇਹਨਾਂ ਨੂੰ ਰੋਕਣ ਵਾਸਤੇ ਜਿਹੜੇ ਅੰਦਰ ਪਹੁੰਚੇ ਸਨ ਤਾਂ ਉਹਨਾਂ ਦੇ ਉੱਤੇ ਵੀ ਜੋ ਹੈ ਉਹ ਹਮਲਾ ਹੋਇਆ, ਔਰ ਜਿਸ ਤੋਂ ਬਾਅਦ ਉਹ ਇੰਜਰਡ ਹੋਏ ਨੇ ਔਰ ਫਿਲਹਾਲ ਉਹਨਾਂ ਦਾ ਜਿਹੜਾ ਹੈ ਉਹ ਇਲਾਜ ਕੀਤਾ ਜਾ ਰਿਹਾ। ਔਰ ਕੀ ਜਿਹੜਾ ਹੈ ਕਿਉਂ ਇਹ ਕਾਰਨ ਹੈ, ਸਾਰਾ ਜਾਂਚ ਦਾ ਵਿਸ਼ਾ ਹੈ। ਔਰ ਜਿਹੜੀ ਹੁਣ ਤੱਕ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਲੋਕਾਂ ਦੇ ਉਹ ਦੋਸ਼ੀਆਂ ਦੇ ਉੱਤੇ ਵੀ ਜਿਹੜੀ ਹੈ ਉਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਪਰ ਫਿਲਹਾਲ ਜਿਹੜੇ ਅਫੀਸ਼ੀਅਲ ਨੇ ਉਹ ਇਹ ਜਾਂਚ ਕਰ ਰਹੇ ਨੇ ਸਾਰੀ, ਔਰ ਸਥਿਤੀ ਨੂੰ ਜੋ ਹੈ ਉਹ ਕੰਟਰੋਲ ਕਰਨ ਦੀ ਜਿਹੜੀ ਹੈ ਉਹ ਇੱਥੇ ਕਵਾਇਦ ਚੱਲ ਰਹੀ ਹੈ, ਕੋਸ਼ਿਸ਼ ਕਰ ਰਹੀ ਹੈ। ਔਰ ਜਿਹੜੇ ਫਿਲਹਾਲ ਕੋਈ ਵੀ ਜਿਹੜਾ ਹੈ ਪੁਲਿਸ ਅਫੀਸਰ, ਜਿਹੜਾ ਅਧਿਕਾਰੀ ਜਿਹੜਾ ਹੈ, ਉਹ ਅਫੀਸ਼ੀਅਲ ਤੌਰ ਦੇ ਉੱਤੇ ਜਿਹੜੀ ਹੈ ਕੋਈ ਸਟੇਟਮੈਂਟ ਜਿਹੜੀ ਹੈ ਨਹੀਂ ਦੇ ਰਿਹਾ, ਪਰ ਇੰਨੀ ਜ਼ਰੂਰ ਗੱਲ ਕੀਤੀ ਜਾ ਰਹੀ ਹੈ ਕਿ ਸਾਰੀ ਜਿਹੜੀ ਹੈ ਜਾਂਚ ਉਹ ਚੱਲ ਰਹੀ ਹੈ ਔਰ ਫਿਲਹਾਲ ਜਿਹੜੀ ਪ੍ਰਾਇਮਰੀ ਤੌਰ ਦੇ ਉੱਤੇ ਇਹ ਹੈ ਕਿ ਹਾਲਾਤਾਂ ਨੂੰ ਸੁਰੱਖਿਅਤ ਸੁਖਾਵਾਂ ਬਣਾਇਆ ਜਾ ਸਕੇ, ਤਾਂ ਜੋ ਕਿ ਕਿਸੇ ਤਰ੍ਹਾਂ ਦੀ ਹੋਰ ਕੋਈ ਜਿਹੜੀ ਹੈ ਅਜਿਹੀ ਘਟਨਾ ਨਾ ਵਾਪਰ ਸਕੇ। ਔਰ ਫਿਲਹਾਲ ਮੈਂ ਦੱਸਣਾ ਚਾਹਾਂਗਾ ਕਿ ਅੱਜ ਟੀਅਰ ਗੈਸ ਦੇ ਗੋਲੇ ਵੀ ਜਿਹੜੇ ਨੇ ਉਹ ਵੀ ਜਿਹੜੇ ਪੁਲਿਸ ਨੂੰ ਚਲਾਉਣੇ ਪਏ ਨੇ, ਤਾਂ ਜੋ ਕਿ ਇਹਨਾਂ ਕੈਦੀਆਂ ਨੂੰ ਜਿਹੜੀ ਤਿੱਤਰ ਬਿੱਤਰ ਕਰਕੇ ਆਪੋ ਆਪਣੀ ਬੈਰਕ ਦੇ ਵਿੱਚ ਜਿਹੜੀ ਹੈ ਉਹ ਉਹ ਰੱਖਿਆ ਜਾ ਸਕੇ, ਸ਼ਾਂਤ ਕੀਤਾ ਜਾ ਸਕੇ। ਔਰ ਫਿਲਹਾਲ ਜਿਹੜੀ ਹੈ ਸਥਿਤੀ ਜਿਹੜੀ ਹੈ ਹੁਣ ਜਿਹੜੀ ਕਹਿ ਸਕਦੇ ਹਾਂ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਫਿਲਹਾਲ ਸਥਿਤੀ ਜਿਹੜੀ ਹੈ ਨਿਯੰਤਰਣ ਹੇਠ ਹੈ, ਪਰ ਫਿਰ ਵੀ ਜਿਹੜੇ ਨੇ ਹਾਲਾਤ ਥੋੜ੍ਹੇ ਜਿਹੇ ਜਿਹੜੇ ਹਾਲੇ ਜਿਹੜੇ ਤਣਾਅਪੂਰਨ ਬਣੇ ਸਨ, ਉਸ ਨੂੰ ਲੈ ਕੇ ਹੀ ਜਿਹੜੀ ਹੈ ਸਾਰੀ ਜਿਹੜੀ ਪੁਲਿਸ ਅਫੀਸ਼ੀਅਲ ਜਾਂ ਪੁਲਿਸ ਜਿਹੜੇ ਨਫਰੀ ਜਿਹੜੀ ਹੈ ਉਹ ਇੱਥੇ ਤੈਨਾਤ ਕੀਤੀ ਗਈ ਹੈ ਔਰ ਹਾਲਾਤ ਜਿਹੜੇ ਨੇ ਉਹਨੂੰ ਕੰਟਰੋਲ ਦੇ ਵਿੱਚ ਕਰਨ ਵਾਸਤੇ ਹਾਈ ਅਫੀਸ਼ੀਅਲ ਜਿਹੜੇ ਨੇ ਲਗਾਤਾਰ ਜੇਲ੍ਹ ਦੇ ਅੰਦਰ ਬੈਠ ਕੇ ਮੀਟਿੰਗਸ ਕਰ ਰਹੇ ਨੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.